ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਤੇ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਘੁੰਮਣ ਵਾਸਤੇ। ਹਾਂਜੀ, ਫੈਮਿਲੀ ਦੇ ਸਾਥ।
Hi guys. Hello guys. Hello guys, हम आज मॉल 'ਚ ਜਾ ਰਹੇ हैं।
ਹਾਂ, ਅਸੀਂ ਮਾਲ ਦੇ ਵਿੱਚ ਜਾ ਰਹੇ ਹਾਂ, ਅਲਫਾ ਮਾਲ।
Alpha one.
ਹਾਂਜੀ, ਤੇ ਮਿਲਦੇ ਆ ਤੁਹਾਨੂੰ ਉੱਥੇ ਤੇ ਦਿਖਾਵਾਂਗੇ ਸਾਰਾ ਮਾਹੌਲ ਚਾਲ ਅੱਜ ਦਾ। ਹਾਂਜੀ ਗਾਇਸ, ਤੇ ਆਪਾਂ ਨਿਕਲ ਗਏ ਆ ਘਰ ਤੋਂ ਬਾਹਰ ਹੁਣ, ਤੇ ਹੁਣ ਆਪਾਂ ਆ ਗਏ ਆ ਨੌਸ਼ਹਿਰਾ ਪੰਨੂਆਂ, ਤੇ ਨੌਸ਼ਹਿਰੇ ਤੋਂ ਗਾਂਹ ਆਪਾਂ ਜਾਵਾਂਗੇ। ਦੇਖੋ ਗਾੜੀ ਆਪਣਾ ਕਿੱਥੇ ਕਿੱਥੇ ਡਿਸਾਈਡ ਹੁੰਦਾ ਵਾ। ਫਿਰ ਆਪਾਂ ਅੰਮ੍ਰਿਤਸਰ ਜਾ ਕੇ ਤੇ ਬਾਅਦ ਵਿੱਚ ਤੁਹਾਨੂੰ ਦਿਖਾਵਾਂਗੇ ਉੱਥੋਂ ਦਾ ਮਾਹੌਲ ਚਾਲ। ਤੇ ਆਪਾਂ ਸਾਰੇ ਜਾਣੇ ਜੀ ਦੇਖੋ। ਅੱਜ ਮੌਸਮ ਜਿਹੜਾ ਬਹੁਤ ਸੋਹਣਾ ਹੈ, ਬਾਹਰ ਬਾਰਿਸ਼ ਹੋਈ ਹੋਈ ਹੈ ਸਾਡੇ, ਮੌਸਮ ਬਹੁਤ ਵਧੀਆ ਹੈ। ਤੇ ਬੱਚੇ ਜਿਹੜੇ ਉਹ ਪਿੱਛੇ ਬੈਠੇ ਹੋਏ ਨੇ।
Hello guys. Hello guys, हम आज मॉल 'ਚ ਜਾ ਰਹੇ हैं।